ਹਾਂਜੀ ਦੋਸਤੋ, ਕੀ ਹਾਲ ਨੇ? ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਭਿੰਦਾ ਜੱਟ ਦੀ ਐਲਬਮ ਯਾਰੀਆਂ ਬਾਰੇ। ਭਿੰਦਾ ਜੱਟ ਸਿੰਗਰ ਹੋਏ ਨੇ ਪੰਜਾਬੀ, ਅੱਜ ਵੀ ਇੰਡਸਟਰੀ ਦੇ ਵਿੱਚ ਨੇ, ਬਟ ਓਨਾ ਨਾਮ ਨਹੀਂ ਹੈ ਜਿੰਨਾ ਪਹਿਲਾਂ ਸੀ। ਅਤੇ ਭਿੰਦਾ ਜੱਟ ਦਾ ਵੀ ਇੱਕ ਦੌਰ ਹੁੰਦਾ ਸੀ ਅਤੇ ਬਹੁਤ ਸੋਹਣੀ ਐਲਬਮ ਉਹਨਾਂ ਦੀ ਇਹ ਯਾਰੀਆਂ, ਬਹੁਤ ਹਿੱਟ ਗਾਣਾ ਹੋਇਆ ਸੀ। ਯਾਰੀਆਂ Song ਜਿਹੜਾ ਬਹੁਤ ਹਿੱਟ ਹੋਇਆ ਸੀ। ਤੇਰੀ ਤੋਰ ਵੀ ਗੀਤ ਬਹੁਤ ਹਿੱਟ ਹੋਇਆ ਸੀ। ਇੱਕ ਰੁਮਾਲ ਗੀਤ ਸੀਗਾ, ਉਹ ਵੀ ਬਹੁਤ ਹਿੱਟ ਹੋਇਆ ਸੀ। ਅਤੇ ਜਾਗੋ ਗੀਤ ਬਹੁਤ ਜਾਗੋ ਗੀਤ ਬਹੁਤ ਸੋਹਣਾ ਜਿਹੜਾ ਸੀਗਾ ਹਿੱਟ ਹੋਇਆ ਸੀ। ਅਤੇ ਇਹ ਤੁਸੀਂ ਐਲਬਮ ਦੇ ਪੋਸਟਰ ਜਿਹੜੇ ਆ ਉਹ ਦੇਖ ਸਕਦੇ ਹੋ। ਅਤੇ ਕੈਲੀਫੋਰਨੀਆ ਬ੍ਰਦਰ ਅਤੇ ਭਿੰਦਾ ਜੱਟ ਦਾ ਮੈਂ ਪਹਿਲਾਂ ਹੀ ਕਹਿ ਸਕਦਾ ਕਿ ਇੱਕ ਵੱਖਰਾ ਦੌਰ ਸੀ। ਜੈਜੀ ਬੈਂਸ ਵਰਗੀ, ਯਾਨੀ ਕਿ ਜੈਜੀ ਬੀ ਵਰਗੀ ਗਾਇਕੀ ਉਹਨਾਂ ਦੀ ਸੀ ਅਤੇ ਸਟਾਈਲ ਵੀ ਉਹਨਾਂ ਵਰਗੂ ਸੀਗਾ ਉਹਨਾਂ ਦਾ। ਯਾਰੀਆਂ ਐਲਬਮ ਭਿੰਦਾ ਜੱਟ ਦੀ ਇਹ ਜਿਹੜੀ ਐਲਬਮ ਆ, ਇਹ ਆਡੀਓ ਟੱਚ ਵੱਲੋਂ ਰਿਲੀਜ਼ ਕੀਤੀ ਗਈ ਸੀ ਅਤੇ ਇਸ ਐਲਬਮ ਨੂੰ ਕਾਲਾ ਇੰਜਾਮਪੁਰੀ ਨੇ ਪ੍ਰੋਡਿਊਸ ਕੀਤਾ ਸੀ। ਗਾਣੇ ਵੀ ਇੱਕ ਦੋ ਲਿਖੇ ਸੀਗੇ, ਕਾਲਾ ਇੰਜਾਮਪੁਰੀ ਵੱਲੋਂ ਲਿਖੇ ਗਏ ਸੀ। ਬਤਾਲੀ ਰੁਪਏ ਦੀ ਇਹ ਕੈਸਟ ਸੀ, ਦੋ ਹਜ਼ਾਰ ਤਿੰਨ ਦੇ ਵਿੱਚ ਰਿਲੀਜ਼ ਹੋਈ ਸੀ ਇਹ ਐਲਬਮ। ਅਤੇ ਇਸ ਐਲਬਮ ਦੇ ਵਿੱਚ ਟੋਟਲ ਅੱਠ ਗੀਤ ਸਨ। ਏ ਸਾਈਡ ਦੇ ਵਿੱਚ ਪਹਿਲਾ Song ਰੁਮਾਲ, ਦੂਜਾ ਪੰਜਾਬਣ, ਤੀਜਾ ਯਾਰੀਆਂ, ਚੌਥਾ ਚੌਥਾ ਪੱਲੇ ਦੇ ਅਤੇ ਪੰਜਵਾਂ ਡਰਾਈਵਰ। ਬੀ ਸਾਈਡ ਦੇ ਵਿੱਚ ਜਾਗੋ, ਅੱਖ, ਤੇਰੀ ਤੋਰ ਅਤੇ ਬੋਲੀਆਂ। ਟੋਟਲ ਨੌ ਗੀਤ, ਸੌਰੀ ਮੈਂ ਪਹਿਲਾਂ ਅੱਠ ਗੀਤ ਕਹਿ ਚੁੱਕਿਆ, ਟੋਟਲ ਨੌ ਗੀਤ ਸੀਗੇ ਇਸ ਐਲਬਮ ਦੇ ਵਿੱਚ। ਅਤੇ ਤੁਸੀਂ ਐਲਬਮ ਬਾਕੀ ਕਿੰਨੇ ਕਿੰਨੇ ਸੁਣੀ ਹੈ ਕਮੈਂਟ ਰਾਹੀਂ ਜ਼ਰੂਰ ਦੱਸਿਓ। ਅਤੇ ਬਾਕੀ ਭਿੰਦੇ ਜੱਟ ਦੇ ਜਿਹੜੇ ਫੈਨ ਆ, ਅੱਜ ਵੀ ਗੀਤ ਸੁਣਦੇ ਆ, ਉਹ ਵੀ ਕਮੈਂਟ ਰਾਹੀਂ ਦੱਸਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ।